ਸਮਾਜ ਸੇਵੀ ਜਿਹੜੇ ਦਵਿੰਦਰ ਜੀ ਪਹੁੰਚੇ ਹੋਏ ਨੇ, ਉਹ ਜਿਹੜੀ ਸੇਵਾ ਕਰ ਰਹੇ ਨੇ। ਪੂਰੀ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਬਾਬੇ ਨੂੰ ਭੇਜ।
ਤੂੰ ਬਹਿ ਜਾ ਹੈ, ਤੈਨੂੰ ਕਿ ਮਗਰ ਕੋ ਭੂਤਾਂ ਪੈ ਗਈਆਂ ਤੁਹਾਡੀ।
ਸਾਰੇ ਬੈਠ ਜਾਓ ਪੁੱਤ, ਸਾਰੇ ਬੈਠੋ, ਬੈਠੋ, ਸਾਰੇ ਬੈਠੋ, ਸਾਰੇ ਬੈਠ ਜਾਓ ਥੱਲੇ ਲਾਈਨ ਤੇ।
ਵਧੀਆ ਜਿਹੜਾ ਉੱਦਮ ਹੈ ਉਹ ਕਰ ਰਿਹਾ।
ਬੰਦ ਕਰੋ ਸ਼ੁਰੂ ਯਾਰ।
ਕੱਪੜੇ ਨੇ ਜਿਹੜੇ ਬੱਚਿਆਂ ਨੂੰ ਤੇ ਵੰਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪਿੰਡ ਕਾਜ ਦੇ ਵਿੱਚ
ਇਹ 3 ਸਾਲ ਦੇ ਆ, ਦੋ ਵਾਲੇ ਨੇ। ਭਾਈ ਬੈਠ ਜਾਓ ਤੁਸੀਂ, ਬੈਠ ਜਾਓ ਮੇਰੇ ਆ ਗਏ।
ਉਹ ਮੈਂ ਵੀ ਬੈਠ ਜਾ ਪੁੱਤ।
ਚੱਕ ਲਓ, ਚੱਕ ਲਓ।
ਭਾਈ ਚੱਕ ਲਓ। 3 ਸਾਲ ਵਾਲੇ ਨੇ।
ਪਾ ਲੈਣਗੇ ਕੋਈ ਨਾ।
ਤੈਨੂੰ ਨਹੀਂ, ਤੈਨੂੰ ਮੈਂ ਪਹਿਲਾਂ ਆਉਂ ਬੈਠੀ ਆ।
ਦਰਸ਼ਕੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਦਵਿੰਦਰ ਜੀ ਜਿਹੜੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਨਾਲ ਇਹਦੇ ਪੈਂਟਾਂ, ਨਾਲ ਟੀ-ਸ਼ਰਟ ਆ, ਸਮਝ ਗਏ? ਇਹਦਾ 2 ਸਾਲ
ਆਹ ਦੋ ਵਾਲਾ।
ਗਰੀਬ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦਵਿੰਦਰ। ਦਵਿੰਦਰ ਕੌਣ ਦੱਸੋ ਕੀ ਕਰਦੇ?
ਦਰਸ਼ਕੋ, ਦਵਿੰਦਰ ਜੀ ਵੱਲੋਂ ਗਰੀਬ ਪਰਿਵਾਰਾਂ ਨੂੰ, ਬੱਚਿਆਂ ਨੂੰ ਟੀ-ਸ਼ਰਟਾਂ ਦਿੱਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਬਹੁਤ ਵੱਡੀ ਮਦਦ ਹੈ ਜਿਹੜੀ ਬੱਚਿਆਂ ਦੀ ਕੀਤੀ ਜਾ ਰਹੀ ਹੈ।
ਤੇ ਹੁਣ ਵੀ ਇਹਨਾਂ ਨੇ ਵਧੀਆ ਉਪਰਾਲਾ ਕੀਤਾ।
ਲਿਆਓ ਇਹ ਪੈਂਟਾਂ ਨੇ।
ਖੁਸ਼ ਨੇ ਬੱਚੇ।
ਆ ਜਾ, ਕੋਈ ਚੱਕਰ ਨਹੀਂ। ਇਹ ਕੁੜੀਆਂ ਨੇ ਨਾ ਵੀਰੇ। ਵੱਡੇ ਬੱਚੇ ਕੌਣ ਨੇ? ਕਿੰਨੇ ਸਾਲ ਦੇ? 5 ਸਾਲ ਦਾ।
ਫਿਰ ਇਹ ਤਾਂ ਛੋਟੇ ਰਹਿ ਗਏ, ਕੋਈ ਨਾ।
ਛੋਟੇ ਜਿਹੇ ਹੁੰਦਾ ਪੁੱਤ।
ਸ਼ਰਟਾਂ ਨਹੀਂ ਹੈਗੀਆਂ।
ਸਾਡਾ ਕੋਈ ਸਰ ਜੂਗਾ, ਤੂੰ ਦੇਖ।
ਇੱਥੇ ਬੈਠ ਜਾਓ।
2 ਸਾਲ ਦੀ ਕੁੜੀ ਵਾਸਤੇ।
ਬੈਠ ਜਾਓ, ਉਰੀ ਬੈਠ ਜਾਓ ਪੁੱਤ।
3 ਸਾਲ ਦੇ।
ਬੈਠ ਜਾਓ।
ਲਓ ਭਾਈ।
ਬਣਦੇ ਬਥੇਰੇ। ਬਾਬਾ ਕਿੱਥੇ ਤੇ ਬਾਬਾ ਹੈ ਬਾਬਾ?
ਦੇ ਦਾਂਗੇ, ਚੱਲੇ ਹੁਣ।
ਸ਼ਰਟਾਂ ਦੇ
ਬੈਠੋ, ਉੱਥੇ ਬੈਠੋ, ਬਿਠਾ ਲਾਂਗੇ ਉਹਨਾਂ ਨੂੰ, ਬਾਅਦ ਚ ਗਰੁੱਪ ਫੋਟੋ ਕਰਾਵਾਂਗੇ। ਇੱਥੇ ਬੈਠ ਬਾਬਾ, ਆ ਫੜ।
ਸ਼ਰਟ ਦੇ ਆ ਲੈ ਬਾਈ ਭੁੱਲ ਦੇ ਰਹੇ
ਸ਼ਰਟ ਦੇ ਦੂੰਗਾ, ਪਈਆਂ ਘਰੇ ਬਹੁਤ ਪਿਆ ਸਮਾਨ, ਬਹੁਤ ਪਿਆ ਘਰੇ। ਲਓ ਜੀ, ਕਹਿੰਦਾ ਸ਼ੁਰੂਆਤ ਕੀਤੀ ਆ ਤੁਸੀਂ, ਮੈਨੂੰ 25 30 ਕਿਹਾ ਸੀਗਾ, ਮੈਂ ਤਾਂ ਉਹਨੇ ਕਿ ਲਿਆ ਸੀ ਘਰ ਸਮਾਨ।
ਚੱਲ ਕੋਈ ਨਾ, ਕੋਈ ਨਾ।
ਟੀ-ਸ਼ਰਟ। ਬੈਠੋ, ਇੱਥੇ ਬੈਠੋ ਯਾਰ, ਗਰੁੱਪ ਕਰਾ ਲਈ ਇੱਕ ਬਾਈ, ਗਰੁੱਪ ਕਰਾ ਲਈ ਇੱਕ।
ਹੂੰ ਹੂੰ
ਲੈ ਸਾਰੇ ਖੋਲ ਕੇ ਬੈਠ ਜਾਓ, ਸਾਰੇ ਬੈਠ ਜਾਓ ਇੱਥੇ, ਫੋਟੋ ਕਰਾ ਲਈ ਇੱਕ। ਬੈਠੋ ਪੁੱਤ ਸਾਰੇ।
ਅੱਛਾ।
ਬਹੁਤ ਵਧੀਆ ਸੇਵਾ ਕਰ ਰਹੇ ਬਾਈ ਇਹ, ਬਹੁਤ ਵਧੀਆ ਸੇਵਾ ਕਰ ਰਹੇ ਬਾਈ।
ਖੋਲੇ ਆ ਜਾ ਬੈਠ ਉਰੇ,
ਅੱਛਾ ਜੀ। ਹਾਂਜੀ, ਕੱਪੜੇ ਵੰਡੇ ਨੇ ਅੱਜ ਗਰੀਬ ਲੋਕਾਂ ਦੀ ਬਸਤੀ ਦੇ ਵਿੱਚ।
ਆ ਜਾ ਉਰੇ ਆ ਮਿੱਠੂ। ਹਾਂਜੀ ਹਾਂ, ਉਰੇ ਬੈਠ ਜਾਓ ਪੁੱਤ, ਪੈਂਟਾਂ ਕਰ ਲਓ ਸਾਰੇ।
ਇੱਕ ਵੀਰ ਜੀ ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਨੂੰ, ਆਹ ਗਰੀਬਾਂ 'ਚ ਵੀ ਥੋੜਾ ਜਿਹਾ ਵੱਧ ਧਿਆਨ ਦਿਆ ਕਰੋ, ਇਹ ਗਰੀਬਾਂ ਖਾਤਰ ਬਾਜ ਉਠਾਇਆ ਕਰੋ।
ਸਾਰੇ ਬਿਠਾ ਲਓ, ਗਰੁੱਪ ਫੋਟੋ ਕਰਾ ਲਈ ਅਸੀਂ।
ਸਰਪੰਚ ਜੋ ਵੀ ਕੋਈ ਵੋਟਾਂ ਵੇਲੇ ਆਉਂਦਾ, ਅਸੀਂ ਸ਼ੈੱਡ ਪਾ ਦਾਂਗੇ, ਅਸੀਂ ਐਂ ਕਰ ਦਾਂਗੇ।
ਕੱਢ ਕੇ ਰੱਖੋ
ਅੱਜ ਦੇਖਿਓ ਜੀ ਇਹਨਾਂ ਦਾ ਹਾਲਤ। ਪਿੰਡ ਕਨੀ ਘੱਟ ਧਿਆਨ ਦਿਆ ਕਰੋ, ਪਿੰਡ ਦੇ ਵਿੱਚ ਤਾਂ ਬਹੁਤ ਅਮੀਰ ਲੋਕ ਰਹਿੰਦੇ ਆ, ਆਹ ਗਰੀਬਾਂ ਕਨੀ ਜ਼ਰੂਰ ਧਿਆਨ ਦਿਆ ਕਰੋ ਮੇਰੇ ਵੀਰ।
ਹੁਣ ਤਾਂ ਕਰਦਾ ਦਾਨ ਕੋਈ।
ਬੇਨਤੀ ਉਹ ਕਰਦਾ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ। ਆਹ ਦੇਖਿਓ ਇਹਨਾਂ ਦੇ ਮੂਹਰੇ ਬਾਰਿਸ਼ ਆਉਣੀ ਹੈ, ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਕੋਈ ਵੀ।
ਹਾਂਜੀ ਬਘੇਰਾ ਸਿੰਘ ਜੀ, ਅੱਜ ਦਵਿੰਦਰ ਹੋਰਾਂ ਨੇ ਤੇ ਤੁਸੀਂ ਨੇ ਸਾਰੇ ਰਲ ਮਿਲ ਕੇ ਇੱਕ ਵਧੀਆ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿਹਦੇ ਕੋਲੇ ਕੋਈ ਸੇਵਾ ਪਿੰਡ ਦੇ ਵਿੱਚੋਂ ਕਰਨਾ ਚਾਹੁੰਦਾ ਹੈ ਤਾਂ ਮੇਰੇ ਭਾਈਆਂ 'ਚ, ਵੀਰ ਬੱਚਿਆਂ 'ਚ, ਛੋਟੇ ਛੋਟਿਆਂ 'ਚ ਆ ਕੇ ਕੋਈ ਵੀ ਸੇਵਾ ਕਰ ਲਓ, ਕੱਪੜੇ ਵੰਡ ਦਿਓ ਜਾਂ ਕੋਈ ਸ਼ੈੱਡ ਦੀ ਸੇਵਾ ਕਰ ਲਓ ਜਾਂ ਕੋਈ ਦਾਨ ਪੁੰਨ, ਕੋਈ ਚੌਲ ਆਟਾ ਕੁਛ ਵੀ ਦੇਣਾ ਨਾ, ਇਹ ਗਰੀਬਾਂ 'ਚ ਆਇਆ ਕਰੋ।
ਗੱਲ ਸੁਣ, ਗੱਲ ਸੁਣ। ਗਰੀਬਾਂ ਨੂੰ ਦਿਆ ਕਰਨ।
ਪਿੰਡ ਦੇ ਵਿੱਚੋਂ ਪਤਾ ਨਹੀਂ ਸਰਪੰਚ ਮੈਂਬਰਾਂ ਨੂੰ ਡਰ ਲੱਗਦਾ, ਉਧਰ ਵੱਧ ਧਿਆਨ ਦਿੰਦੇ ਨੇ, ਇਹਨਾਂ 'ਚ ਨਹੀਂ ਧਿਆਨ ਦਿੰਦੇ ਬਾਈ ਜੀ।
ਆਟਾ ਵੀ ਨੀ, ਰਾਸ਼ਨ ਕਾਰਡ ਵੀ ਨੀ ਸਾਡੇ ਦਾ, ਸਾਡੇ ਦਾ ਰਾਸ਼ਨ ਕਾਰਡ ਵੀ ਨਹੀਂ, ਰਾਸ਼ਨ ਕਾਰਡ ਵੀ ਨਹੀਂ ਗਰੀਬਾਂ ਨੂੰ ਦੇ ਰਿਹਾ ਬਣਾ ਕੇ।
ਹੱਥ ਬੰਨ੍ਹ ਕੇ ਬੇਨਤੀ ਆ, ਆਹ ਯੋਗ ਬੰਦੇ ਨੇ ਸਾਡੇ ਪਿੰਡ ਦੇ ਛਾਜਲੀ ਦੇ ਸਭ
ਨਾ ਪੁੱਤ, ਕੋਈ ਨਹੀਂ ਬਣੇ ਦਿਆ ਵੇ ਕੇ ਵੇ।
ਅੱਛਾ, ਪੰਚਾਇਤ ਕੋਲ ਗਏ ਹੋ ਤੁਸੀਂ?
ਤੋਂ ਜ਼ਿਆਦਾ।
ਪੰਚਾਇਤ ਕੋਲ ਜਾਂਦੇ ਨੇ, ਵੇ ਰੱਖੀ ਹਾਲ ਗਰੀਬਾਂ ਦਾ, ਪਾਣੀ ਦੇ ਵਿੱਚ ਮੱਛਰ ਖਾਈ ਜਾਂਦਾ ਗਾ।
ਹੂੰ।
ਵੋਟਾਂ ਲੈ ਲੈਂਦੇ, ਕੁਛ ਨਹੀਂ ਬਣਾਇਆ ਸਾਡਾ।
ਅੱਛਾ, ਵੋਟਾਂ ਲੈ ਲੈਂਦੇ ਨੇ, ਕੁਝ ਨਹੀਂ ਬਣਾਇਆ।
ਹਾਂ, ਨਾ ਕੁਛ ਨਹੀਂ ਬਣਾਇਆ ਪੁੱਤ।
ਤੁਹਾਡਾ ਆਟਾ ਦਾਲ ਵਾਲੇ ਕਾਰਡ ਬਣੇ ਨੇ?
ਉਹ ਨਾ ਆਟੇ ਦਾਣੇ ਦੇ ਕਿੱਥੇ ਦੇ ਬਣੇ ਨੇ, ਇੱਧਰ ਦੇ ਤਾਂ ਬਣੇ ਦੇ ਵੀ ਨਹੀਂ।
ਅੱਛਾ, ਤੁਸੀਂ ਸਰਕਾਰ ਨੂੰ, ਮੰਤਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਬਣ ਜਾਣ ਕਾਰਡ ਤੁਹਾਡੇ?
ਹਾਂ, ਹੋਰ ਆ ਬਥੇਰਾ ਕਿ ਵੋਟਾਂ ਲੈ ਜਾਂਦੇ ਨੇ, ਕਹਿੰਦੇ ਨੇ, ਲਾਰੇ ਰੱਖ ਦਿੰਦੇ ਨੇ, ਕੁਛ ਨਹੀਂ ਬਣਾਉਂਦੇ ਪੁੱਤ।
ਠੀਕ ਹੈ,
ਆਪ ਵੇਖ ਗਰੀਬ ਦੀ ਉਹ ਝੁੰਬੜੀ ਵੇਖ, ਬੁੜੀ ਕਿੱਥੇ ਮੱਚਦੀ ਰਹਿੰਦੀ ਏ, ਕਿਹੜੀ ਝੁੰਬੜੀ ਚ ਮੱਚਦੀ ਰਹਿੰਦੀ ਏ।
ਠੀਕ ਹੈ, ਠੀਕ ਹੈ, ਠੀਕ
ਕੁਛ ਬਣਾਇਆ ਨਹੀਂ ਇੰਨੇ ਸਾਲ ਦਾ।
ਠੀਕ ਹੈ।
ਮਕਾਨ ਪਾਵਾਂਗੇ ਜੀ, ਆ ਕਰਾਂਗੇ, ਵੋਟਾਂ ਲੈ ਕੇ ਚਲੇ ਜਾਂਦੇ ਨੇ ਪੁੱਤ, ਕੁਛ ਬਣਾਉਂਦੇ ਨਹੀਂ।
ਹੂੰ। ਠੀਕ ਹੈ ਜੀ,
ਮੱਛਰਾਂ ਤੋਂ ਸਾਰੀ ਰਾਤ ਖਾਈ ਜਾਂਦੇ ਤੋੜੀਆਂ।
ਠੀਕ ਹੈ,
ਵੇ ਆ ਦੇਖ ਕੀ ਹਾਲ ਬਣਿਆ ਦਾ, ਦੇਖ ਦੇਖ ਬੁੜੀ ਦਾ, ਦੇਖ ਮਾਤਾ ਦਾ, ਤੁਹਾਡੀ ਮਾਰ ਗਈਆਂ, ਵੇਖੋ ਕੀ ਬਣਿਆ ਦਾ, ਦੇਖਾ ਆਹ ਹਾਲ ਏ।
ਠੀਕ ਹੈ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ।
ਹਸਪਤਾਲ ਚ ਇਲਾਜ ਲੂਜ ਹੁੰਦਾ ਬੇਬੇ?
ਦੱਸ ਹਾਂ
ਹਸਪਤਾਲ ਚ, ਹਸਪਤਾਲ ਚ ਕੋਈ ਆਉਂਦਾ ਇਲਾਜ?
ਨਾ ਕੋਈ ਨਹੀਂ ਆਂਦਾ ਪੁੱਤ, ਕੋਈ ਨਹੀਂ ਆਂਦਾ ਹਸਪਤਾਲ ਤੋਂ, ਕੋਈ ਨਹੀਂ ਕੋਈ ਦੇਖ ਕੇ ਜਾਂਦਾ। ਗਰੀਬ ਤਾਂ ਮੈਂ ਭੁੱਖੇ ਮਰਦੇ ਰਹਿੰਦੇ ਆਗੇ, ਮੰਗ ਕੇ ਰਹਿੰਦੇ ਤਾਂ ਖਾ ਲੈਂਦੇ ਆ ਸਤਨਾਮ।
ਦਵਿੰਦਰ, ਤੁਸੀਂ ਕਰੋਨਾ ਵਕਤ ਵੀ ਵਧੀਆ ਇੱਕ ਚੰਗਾ ਉਪਰਾਲਾ ਕੀਤਾ ਸੀ, ਜਿਹੜਾ ਆਟਾ ਵਗੈਰਾ ਜਿਹੜਾ ਰਾਸ਼ਨ ਸੀ ਉਹ ਵੰਡ ਕੇ ਜਾਂਦੇ ਸੀਗੇ, ਤੇ ਹੁਣ ਵੀ ਤੁਸੀਂ ਅੱਜ ਵੀ ਤੁਹਾਡੀ ਟੀਮ ਨੇ ਜਾਂ ਤੁਸੀਂ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ, ਤੇ ਬਾਕੀ ਵੀ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਵੀ ਕਰਨ।
ਦੇਖੋ, ਕੋਵਿਡ ਆਇਆ, 19 ਚ ਆਇਆ, ਸਾਡੀ ਸਰਕਾਰ ਸੀਗੀ ਪੰਜਾਬ ਦੇ ਅੰਦਰ ਔਰ ਸਾਡਾ ਫਰਜ਼ ਬਣਦਾ ਸੀਗਾ ਕਿ ਜਿਨ੍ਹਾਂ ਲੋਕਾਂ ਤੇ ਇਹ ਵਿਪਤਾ ਪਈ ਆ, ਅਸੀਂ ਉਹਨਾਂ ਦਾ ਸਾਥ ਦਈਏ।
ਉੱਚੀ ਥੋੜ੍ਹਾ ਜਿਹਾ।
ਅਸੀਂ ਅੱਗੇ ਵੱਧ ਕੇ ਉਸ ਚੀਜ਼ ਨੂੰ ਪਹਿਲੇ ਦੇ ਆਧਾਰ ਦੇ ਉੱਤੇ ਮਾਨਯੋਗ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਵੱਲੋਂ ਰਾਸ਼ਨ ਜਿਹੜਾ ਸਾਨੂੰ ਮੁਹੱਈਆ ਕਰਵਾਇਆ ਗਿਆ ਸੀਗਾ, ਦੋ ਪਤਾ ਨਹੀਂ ਮੈਂ ਤਿੰਨ ਟਰਾਲੀਆਂ ਭਰ ਕੇ ਲੈ ਕੇ ਆਇਆ ਸੀ ਉਦੋਂ, 350-300 ਇੱਕ ਵਾਰ ਲੈ ਕੇ ਆਇਆ ਸੀ। ਸ਼ਾਇਦ ਮੈਨੂੰ ਲੱਗਦਾ 1000 ਕਿੱਟ ਦੇ ਆਸ-ਪਾਸ ਮੈਂ ਇਸ ਪਿੰਡ ਨੂੰ ਦਿੱਤੀ ਸੀ। ਔਰ ਮੇਰੀ ਇਹੀ ਸੋਚ ਰਹੀ ਆ, ਹੁਣ ਸਰਦੀ ਨਿਕਲੀ ਆ, ਪਿਛਲੀ ਸਰਦੀ ਦੇ ਵਿੱਚ ਵੀ ਮੈਂ ਜਿਹੜਾ ਲੋਕਾਂ ਦੇ ਮੈਂ ਲੋਕ ਦੇਖੇ ਨੇ ਜਿਹੜੇ ਜੁੱਤਾ ਨਹੀਂ ਲੈ ਸਕਦੇ ਸੀ, ਕੰਬਲ ਨਹੀਂ ਲੈ ਸਕਦੇ ਸੀ, ਮੈਂ ਉਹਨਾਂ ਨੂੰ ਵੀ ਮੁਹੱਈਆ ਕਰਵਾਇਆ। ਆਹ ਗਰਮੀ ਦਾ ਸੀਜ਼ਨ ਚੱਲਿਆ, ਹੁਣ ਮੈਂ ਫਿਰ ਸੋਚਿਆ ਕਿ ਯਾਰ ਗਰੀਬ ਪਰਿਵਾਰ ਦੇ ਬੱਚੇ ਬਹੁਤ ਨੇ, ਅਸੀਂ ਤਾਂ ਛੱਤਾਂ ਥੱਲੇ ਏਸੀਆਂ ਥੱਲੇ ਸੌਂ ਜਾਂਦੇ ਹਾਂ, ਮਗਰ ਆਹ ਜਿਹੜੇ ਲੋਕ ਨੇ ਆ ਪਿੱਛੇ ਨਿਗਾਹ ਮਾਰੋ, ਜਿਨ੍ਹਾਂ ਦਾ ਮੀਂਹ 'ਚ ਕੋਈ ਰਾਖਾ ਹੀ ਨਹੀਂ ਹੈਗਾ, ਜਿਨ੍ਹਾਂ ਦੇ ਪਾਣੀ ਖੜ੍ਹ ਜੇ ਕੋਈ ਕੱਢਣ ਵਾਲਾ ਨਹੀਂ ਹੈਗਾ, ਜਿਨ੍ਹਾਂ ਇਹ ਵੀ ਕਹਿੰਦੇ ਕਿ ਸਾਡੇ ਬੱਚੇ ਜਿਹੜੀ ਜ਼ਿੰਦਗੀ ਵਧੀਆ ਜੀਣ। ਅਸੀਂ ਇਸ ਚੀਜ਼ ਨੂੰ ਪਹਿਲੇ ਆਧਾਰ ਤੇ ਲੈ ਕੇ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਸਰਦੀ ਆਉਂਦੀ, ਸਰਦੀ ਦੁਬਾਰਾ ਫਿਰ ਅਸੀਂ ਜੁੱਤੇ ਦਾ ਇਹ ਪ੍ਰੋਗਰਾਮ ਲਿਖਾਂਗੇ। ਹੁਣ ਅਸੀਂ ਪਿੰਡ ਦੇ ਵਿੱਚ ਇੱਥੋਂ ਸ਼ੁਰੂਆਤ ਕੀਤੀ ਅੱਜ ਅਸੀਂ ਇਹ ਕੱਪੜੇ ਵੰਡਣ ਦੀ, ਰੈਡੀਮੇਡ ਕੱਪੜੇ ਵੰਡਣ ਦੀ ਇੱਥੋਂ ਸ਼ੁਰੂਆਤ ਕੀਤੀ ਆ।
ਠੀਕ ਹੈ। ਗਰਮੀ ਵਾਲੇ ਕੱਪੜੇ ਵੰਡੇ ਨੇ ਹੁਣ।
ਗਰਮੀ ਵਾਲੇ ਰੈਡੀਮੇਡ ਕੱਪੜੇ ਵੰਡੇ ਨੇ।
ਗਰਮੀ।
ਪਿੰਡ 'ਚ ਕੋਈ ਵੀ ਇਨਸਾਨ ਆ, ਮੈਂ
ਇੱਕ ਜਿਵੇਂ ਉਰੋਂ ਆ ਰਿਹਾ, ਜਦੋਂ ਤੁਹਾਡੀ ਸਰਕਾਰ ਆਉਂਦੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਆਉਂਦੀ ਹੈ, ਜਿਨ੍ਹਾਂ ਦੇ ਆਟਾ ਦਾਲ ਵਾਲੇ ਰਾਸ਼ਨ ਕਾਰਡ ਦੇ ਵਗੈਰਾ ਬਣੇ ਨਹੀਂ ਬਣੇ ਹੋਏ, ਜਿਹੜੇ ਸਰਕਾਰ ਗਰੀਬਾਂ ਨੂੰ ਸਹੂਲਤਾਂ ਦਿੰਦੀ ਆ ਉਹਨਾਂ ਤੋਂ ਵਾਂਝੇ ਨੇ, ਜੇ ਤੁਹਾਡੀ ਸਰਕਾਰ ਆਉਂਦੀ ਆ ਤੁਸੀਂ ਧਿਆਨ ਦਿਓਗੇ?
ਬਿਲਕੁਲ, ਮੇਰੀ ਉਹ ਅੱਜ ਵੀ ਨੌਲੇਜ ਆ। ਮੈਂ ਇੰਸਪੈਕਟਰ ਸਾਹਿਬ ਨਾਲ, ਫੂਡ ਪ੍ਰੋਸੈਸਿੰਗ ਇੰਸਪੈਕਟਰ ਸਾਹਿਬ ਨਾਲ ਕਈ ਵਾਰ ਗੱਲ ਕਰ ਚੁੱਕਿਆ। ਉਹ ਮੈਨੂੰ ਇੱਕੋ ਗੱਲ ਕਹਿੰਦੇ, ਕਹਿੰਦੇ ਬਾਈ ਜੀ ਸਾਈਡ ਬੰਦ ਆ।
ਠੀਕ ਹੈ।
ਹੁਣ ਉਹ ਸਾਈਡ ਪਤਾ ਨਹੀਂ ਕਦੋਂ ਖੁੱਲਣੀ ਹੈ, ਉਹ ਰੱਬ ਜਾਣਦਾ, ਕਿਉਂਕਿ ਇਸੇ ਜ਼ਿਲ੍ਹੇ ਨੂੰ ਮੁੱਖ ਮੰਤਰੀ ਸਾਹਿਬ ਬਿਲੋਂਗ ਕਰਦੇ ਨੇ, ਇਸੇ ਜ਼ਿਲ੍ਹੇ ਨੂੰ, ਇਸ ਕੌਂਸਟੀਚੁਐਂਸੀ ਨੂੰ ਵਿੱਤ ਮੰਤਰੀ ਸਾਹਿਬ ਬਿਲੋਂਗ ਕਰਦੇ ਨੇ, ਇਸੇ ਜ਼ਿਲ੍ਹੇ ਦੇ ਤਿੰਨ ਚਾਰ ਮੰਤਰੀ ਨੇ ਔਰ ਇੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਵੀ ਆਮ ਆਦਮੀ ਪਾਰਟੀ ਦੇ ਨੇ। ਸੋ ਕੰਮ ਉਹਨਾਂ ਦਾ ਸੀਗਾ। ਸਾਡੀ ਕੋਸ਼ਿਸ਼ ਰਹੀ ਆ ਕਿ ਹਮੇਸ਼ਾ ਇਹਨਾਂ ਲੋਕਾਂ ਨੂੰ ਅਸੀਂ ਅੱਗੇ ਤੱਕ ਲੈ ਕੇ ਜਾਈਏ ਔਰ ਸਾਡੀ ਕੋਸ਼ਿਸ਼ ਰਹੂਗੀ ਇਹਨਾਂ ਲੋਕਾਂ ਨੂੰ ਅੱਗੇ ਤੱਕ ਲੈ ਕੇ ਜਾਣ ਦੀ। ਔਰ ਇੱਕ ਮੈਂ ਹੋਰ ਚੀਜ਼ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ, ਵੀ ਪਿੰਡ 'ਚ ਕੋਈ ਹੋਰ ਵੀ ਬੱਚਾ ਕੱਪੜੇ ਲੈਣ ਵਾਲਾ, ਅਸੀਂ ਉਹਨਾਂ ਨੂੰ ਮੁਹੱਈਆ ਕਰਵਾਉਣ ਦੇ ਹਰ ਹੀਲੇ ਲਈ ਤਿਆਰ ਹਾਂ। ਕਿਤੇ ਮਰਜ਼ੀ ਸਾਨੂੰ ਕਹੋ, ਮੈਂ ਕੱਪੜੇ ਬਹੁਤ ਲੈ ਕੇ ਆਇਆ ਵੰਡਣ ਵਾਸਤੇ ਗਰੀਬ ਬੱਚਿਆਂ ਵਾਸਤੇ।
ਦਵਿੰਦਰ ਜੀ, ਦਵਿੰਦਰ ਜੀ, ਇੱਕ ਗੱਲ ਹੋਰ ਹੈ, ਜੇ ਆਪਾਂ ਦੇਖੀਏ ਇਹਨਾਂ ਕੱਪੜਿਆਂ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੋਣਾ। ਜੇ ਆਪਾਂ ਇਹਨਾਂ ਦੀ ਅੱਗੇ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਸਭ ਤੋਂ ਜਿਹੜਾ ਜ਼ਰੂਰੀ ਅੱਜ ਐਜੂਕੇਸ਼ਨ ਹੈ, ਠੀਕ ਹੈ, ਉਹਦੇ ਵਾਸਤੇ ਕੋਈ ਉਪਰਾਲਾ ਕੋਈ?
ਦੇਖੋ, ਅਸੀਂ ਇੱਕ NGO ਬਣਾਉਣ ਜਾ ਰਹੇ ਹਾਂ।
ਜੀ।
ਜਿੱਥੋਂ ਤੱਕ ਮੇਰੀ ਕੋਸ਼ਿਸ਼ ਆ, ਜਿੱਥੇ ਕਹਿਣਗੇ ਮੈਂ ਉੱਥੇ ਤਿਆਰ ਹਾਂ ਇਹਨਾਂ ਵਾਸਤੇ। ਕਿਸ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ, ਮੈਂ ਤਿਆਰ ਹਾਂ ਹਮੇਸ਼ਾ। ਮੈਨੂੰ ਕਹਿਣ ਤਾਂ ਸਹੀ ਵੀ ਇਸ ਚੀਜ਼ ਦੀ ਸਾਨੂੰ ਜ਼ਰੂਰਤ ਆ।
ਨਹੀਂ, ਐਜੂਕੇਸ਼ਨ ਦੀ ਜ਼ਰੂਰਤ ਵੱਡੀ ਹੈ ਜੀ ਇਹਨਾਂ ਨੂੰ।
ਨਹੀਂ, ਮੈਨੂੰ ਕਹਿਣ ਵੀ ਕਿੱਥੇ ਲੋੜ ਆ ਮੇਰੀ, ਮੈਨੂੰ ਵਰਤਨ ਤਾਂ ਸਹੀ, ਯੂਜ਼ ਤਾਂ ਕਰਨ ਮੈਨੂੰ ਕਿਤੇ। ਇਹ ਕੰਮ ਸਰਕਾਰਾਂ ਦੇ ਨੇ, ਮੈਂ ਸਰਕਾਰਾਂ ਨੂੰ ਵੀ ਇੱਕ ਸਾਈਡ ਤੇ ਰੱਖ ਕੇ ਕਹਿੰਦਾ ਮੈਂ ਇਹਨਾਂ ਦੇ ਨਾਲ ਖੜਾ, ਜਿੱਥੇ ਕਹਿਣਗੇ ਮੈਂ ਨਾਲ ਜਾਣ ਨੂੰ ਵੀ ਤਿਆਰ ਹਾਂ, ਇਹਨਾਂ ਦੇ ਕੰਮ ਕਰਾਉਣ ਨੂੰ ਵੀ ਤਿਆਰ। ਮੈਨੂੰ ਕਹਿਣ ਤਾਂ ਸਹੀ। ਇਹ ਕੱਪੜਿਆਂ ਵਾਲੀ ਗੱਲ ਵੀ ਮੈਂ ਲੈ ਕੇ ਆਇਆ ਇੱਥੇ, ਇਹਨਾਂ ਨੇ ਵਿਚਾਰਿਆਂ ਨੇ ਮੈਨੂੰ ਅੱਜ ਤੱਕ ਕਿਹਾ ਨਹੀਂ।
ਦਵਿੰਦਰ ਜੀ, ਕੀ ਕਹੋਗੇ ਕਿ ਹੋਰ ਵੀ ਜਿਹੜੇ ਪਿੰਡ 'ਚ ਸਮਾਜ ਸੇਵੀ ਬੈਠੇ ਨੇ, ਕੀ ਲੱਗਦਾ ਉਹਨਾਂ ਨੂੰ ਵੀ ਇੱਧਰ ਨੂੰ ਧਿਆਨ ਦੇਣ ਦੀ ਲੋੜ ਨੇ?
ਬਿਲਕੁਲ ਧਿਆਨ ਦੇਣ ਦੀ ਲੋੜ ਆ ਬਾਈ ਜੀ। ਜੇ ਸਾਡਾ ਨਗਰੇ ਸਵੱਛ ਨਹੀਂ ਰਿਹਾ, ਸਾਡਾ ਨਗਰੇ ਸਾਫ ਸੁਥਰਾ ਨਹੀਂ ਰਿਹਾ, ਸਾਡਾ ਨਗਰ ਹੀ ਇਸ ਚੀਜ਼ ਦੇ ਲਾਇਕ ਨਹੀਂ ਰਿਹਾ, ਤਾਂ ਫਿਰ ਅਸੀਂ ਇਹੋ ਜਿਹੀ ਕਮਾਈ ਦਾ ਕੀ ਕਰਨਾ? ਜੇ ਸਾਡੇ ਲੋਕ ਹੀ ਦੁਖੀ ਰਹੇ, ਅਸੀਂ ਇਸ ਕਮਾਈ ਦਾ ਕਰਨਾ ਕੀ ਹੈ ਯਾਰ?
ਠੀਕ ਹੈ। ਇਹ ਗਰੀਬਾਂ ਦੇ ਨਾਲ ਹਰ ਵਾਰੀ ਜਿਹੜੀ ਵੀ ਕੋਈ ਸਰਕਾਰ ਬਣਦੀ ਹੈ ਜਾਂ ਪੰਚਾਇਤਾਂ ਬਣਦੀਆਂ ਨੇ ਜਾਂ ਆਪਾਂ ਕਹਿ ਦਈਏ ਬਲਾਕ ਸੰਮਤੀ ਦਾ ਵੋਟਾਂ ਆਉਂਦੀਆਂ ਨੇ, ਹੋਰ ਬਹੁਤੇ ਵੋਟਾਂ ਆਉਂਦੀਆਂ ਨੇ, ਪਰ ਇਹ ਗਰੀਬਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਕੀ ਕਹੋਗੇ?
ਨਾ ਜੀ, ਕੋਈ ਨਹੀਂ ਕੀਤੇ।
ਮੈਂ ਕਦੀ ਅੱਜ ਤੱਕ ਕਿਸੇ
ਆਵੇ ਗਲੀਆਂ ਨਾਲ ਫਲੀਆਂ ਚੱਕ ਖਾਈ ਜਾਂਦੇ।
ਹਟ ਜਾਓ, ਹਟ ਜਾਓ ਜੀ, ਹਟ ਜਾਓ ਬੇਬੇ।
ਨਾਲ ਕੋਈ ਵਾਅਦਾ ਨਹੀਂ ਕੀਤਾ ਔਰ ਨਾ ਮੇਰੀ ਨੇਚਰ ਆ ਮੈਂ ਕਦੀ ਕਿਸੇ ਨਾਲ ਵਾਅਦਾ ਕਰਾਂ।
ਹੂੰ ਹੂੰ
ਬਲਾਕ ਸੰਮਤੀ ਆਉਂਦੀ ਆ, ਜ਼ਿਲ੍ਹਾ ਪ੍ਰੀਸ਼ਦ ਆਉਂਦੀ ਆ, ਚਲੀ ਜਾਂਦੀ ਆ।
ਹੈਲੋ
ਹੂੰ
ਮੇਰੀ ਇਹ ਨੇਚਰ ਨਹੀਂ ਕਿ ਤੁਸੀਂ ਮੈਨੂੰ ਕੁਐਸਚਨ ਕੀਤਾ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਆ ਰਹੀ, ਤੁਸੀਂ ਵੰਡਣ ਲੱਗ ਗਏ।
ਹੈਲੋ,
ਹੂੰ
ਸਿਆਲ ਵੀ ਆਇਆ, ਸਿਆਲ 'ਚ ਵੀ ਮੈਂ ਜੁੱਤੇ ਔਰ ਕੰਬਲ ਵੰਡੇ ਨੇ ਯਾਰ।
ਉਹ ਲੈ ਆ ਰਿਹਾ, ਲੈ ਆ ਰਿਹਾ, ਲੈ ਆ ਰਿਹਾ।
ਮੇਰੀ ਇਹ ਨੇਚਰ ਆ, ਸਾਲ 'ਚ ਦੋ ਵਾਰ ਮੈਂ ਇਹ ਚੀਜ਼ਾਂ ਜ਼ਰੂਰ ਕਰੂੰਗਾ, ਸਰਦੀ 'ਚ ਵੀ ਔਰ ਗਰਮੀ 'ਚ ਵੀ।
ਚੰਗਾ।
ਇਹ ਮੇਰੀ ਸ਼ੁਰੂਆਤ ਆ, ਇਹ ਤਾਂ ਸਾਲ ਹੀ ਸ਼ੁਰੂਆਤ ਆ। ਮੈਂ ਹੋਰ ਪਿੰਡਾਂ 'ਚ ਵੀ ਕਰਨ ਦੇ ਇੱਛੁਕ ਹਾਂ ਵੀ ਲੋਕ ਮੈਨੂੰ ਕਹਿਣ, ਮੈਂ ਇਸ ਚੀਜ਼ ਨੂੰ ਹੋਰ ਪਿੰਡਾਂ 'ਚ ਵੀ ਲੈ ਕੇ ਜਾਵਾਂ।
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਦਵਿੰਦਰ ਜੀ, ਕੀ ਕਹੋਗੇ ਜੋ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਕਹਿੰਦੀ ਅਸੀਂ ਆਵਾਂਗੇ ਆਮ, ਉਹ ਦਿਸ ਨਹੀਂ ਰਹੇ ਹੁਣ ਇਹਦੇ ਵਿੱਚ, ਜਾਣੀ ਏਸੀਆਂ 'ਚ ਬਹਿ ਗਏ ਉਹ ਤਾਂ।
ਦੇਖੋ, ਉਹ ਮੇਰਾ ਮੈਟਰ ਨਹੀਂ ਉਸ ਦਾ ਜਵਾਬ ਦੇਣ ਦਾ, ਉਹ ਉਹਨਾਂ ਨੂੰ ਪੁੱਛੋ ਜਿਹੜੇ ਸੱਤਾਧਾਰੀ ਕਹਿੰਦੇ ਸੀ ਅਸੀਂ ਆਵਾਂਗੇ ਨਾ ਆਵਾਂਗੇ, ਉਹ ਮੇਰਾ ਮੈਟਰ ਹੈ ਹੀ ਨਹੀਂਗਾ।
ਨਹੀਂ, ਆਮ ਆਦਮੀ ਕਹਿੰਦੇ ਸੀ ਉਹ ਆਪਦੇ ਆਪ ਨੂੰ।
ਦੇਖੋ, ਆਮ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ, ਹੁਣ ਕਹਿਣ ਨੂੰ ਰਹਿ ਕੀ ਗਿਆ ਪਿੱਛੇ, ਜੇ ਕੁਛ ਰਹਿ ਗਿਆ ਦੱਸਣ। ਆਮ ਤਾਂ ਆਹ ਬੈਠੇ ਨੇ ਵਿਚਾਰੇ, ਆਹ ਬਜ਼ੁਰਗ ਨੇ ਆਮ, ਆਹ ਬੱਚੇ ਆਮ ਨੇ ਯਾਰ, ਇਹਨਾਂ ਦੀ ਕਦੇ ਕਿਸੇ ਨੇ ਸਾਰ ਲਈ ਆ? ਮੈਂ ਤਾਂ ਆਟਾ ਦਾਲ ਵੀ ਦਿੰਦਾ ਰਿਹਾ ਇਹਨਾਂ ਨੂੰ, ਮੈਂ ਤਾਂ ਇਹਨਾਂ ਨਾਲ ਕਈ ਕੱਟ ਕੇ ਵੀ ਜਾਂਦਾ ਰਿਹਾ ਅੱਜ ਸਾਲ ਬਾਅਦ। ਅੱਜ ਮੈਂ ਕੱਪੜੇ ਦੇਣ ਆਇਆ ਇਹਨਾਂ ਨੂੰ, ਮੈਂ ਤਾਂ ਇਹਨਾਂ ਵਰਗਾ ਇਹਨਾਂ ਵਿੱਚ ਹੀ ਆ। ਮੇਰੇ ਤਾਂ ਤੁਸੀਂ ਤਨ ਤੇ ਵੀ ਕਦੇ ਕੁੜਤਾ ਪਜਾਮਾ ਨਹੀਂ ਦੇਖਿਆ ਹੋਣਾ ਪਿੰਡ ਦੇ ਵਿੱਚ, ਮੈਂ ਟੀ-ਸ਼ਰਟ ਔਰ ਲੋਅਰ ਨਾਲ ਹੀ ਰਹਿਣਾ ਹਮੇਸ਼ਾ।
ਜੇਕਰ ਹੋਰ ਵੀ ਕਿਤੋਂ ਮੰਗ ਆਉਂਦੀ ਹੈ ਜੀ, ਉਹ ਪੂਰੀ ਕਰੋਗੇ?
ਬਿਲਕੁਲ ਕਰਾਂਗੇ, ਮੈਂ ਤਿਆਰ ਬੈਠਿਆ ਮੇਰੇ।
ਠੀਕ ਹੈ ਜੀ।
ਕੀ ਲੱਗਦਾ ਸਰਕਾਰ ਨੂੰ ਵੀ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ?
ਬਿਲਕੁਲ ਦੇਣ ਦੀ ਲੋੜ ਆ ਜੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਇਸ ਚੀਜ਼ ਦੀ ਸਰਕਾਰ ਨੂੰ ਪਹਿਲੇ ਦੇ ਆਧਾਰ ਤੇ ਦੇਣ ਦੀ ਜ਼ਰੂਰਤ ਆ। ਸਾਡੀਆਂ ਤਿੰਨ ਲੋੜਾਂ ਕੀ ਆ? ਕੱਪੜਾ, ਐਜੂਕੇਸ਼ਨ, ਮਕਾਨ, ਰੋਟੀ, ਇਹ ਸਾਡੀਆਂ ਮੁੱਖ ਅੰਗਾਂ ਨੇ ਯਾਰ।
ਰੋਟੀ ਪਕੜਾ ਔਰ ਮਕਾਨ।
ਜੇ ਅਸੀਂ ਇਹ ਨਹੀਂ ਪੂਰੀ ਕਰ ਸਕਾਂਗੇ, ਅਸੀਂ ਇਹੋ ਜਿਹੀ ਅਮੀਰੀ ਤੋਂ ਕਰਨਾ ਕੀ ਹੈ ਯਾਰ? ਇੱਥੋਂ ਚੱਲ ਤਾਂ ਦੁਨੀਆ ਤੋਂ ਸਭ ਨੇ ਜਾਣਾ, ਕੋਈ ਅਮੀਰ ਹੋ ਕੇ ਚਲਾ ਗਿਆ, ਕੋਈ ਗਰੀਬ ਹੋ ਕੇ ਚਲਾ ਗਿਆ। ਲੋਕਾਂ ਲਈ ਤਾਂ ਕੁਝ ਕਰਕੇ ਜਾਓ ਯਾਰ, ਲੋਕਾਂ ਦੇ ਦਿਲ 'ਚ ਵਸੋ, ਕੁਝ ਕਰਕੇ ਜਾਓ ਲੋਕਾਂ ਲਈ।
ਠੀਕ।
ਧੰਨਵਾਦ।